ਲਓ ਵੀ ਮਿੱਤਰੋ, ਸਰਦੂਲੇ ਵਾਲੇ ਭੇਜਿਆ ਆਰਡਰ ਆਪਾਂ, ਹੁਣ ਜਾਂਦਾ ਬਾਈ ਲੈ ਕੇ ਜਾਨਵਰ। ਮੁਰਗੀਆਂ ਦੀ ਕੁਆਲਿਟੀ ਕਰ ਲਓ ਚੈੱਕ ਕਰਾਂ, ਫਾਰਮ ਤੋਂ ਆ ਕੇ ਜਾਨਵਰ ਲਿਜਾ ਸਕਦੇ ਹੋ। 450 ਰੁਪਏ ਦੀ ਮੁਰਗੀ ਆ ਬਾਈ ਜੀ, ਚੈੱਕ ਕਰ ਲਓ ਕੁਆਲਿਟੀ, ਸ਼ਾਨਦਾਰ ਮੁਰਗੀ। ਓਨੇ ਦਾ ਤਾਂ ਵਜਨ ਹੀ ਹੈ ਇਹ ਚ ਵਿਚਾਰੀ ਚ। ਠੀਕ ਹੈ ਜੀ, ਨਵੀਂ ਮੁਰਗੀ ਹੈ, ਜਮਾਂ ਫੁੱਲ ਆਂਡੇ ਦਿੰਦੀ, ਸਾਫ ਸੁਥਰੀ। DSP farm, ਪਿੰਡ ਭਾਗੀ ਵਾਂਦਰ, ਜ਼ਿਲ੍ਹਾ ਬਠਿੰਡਾ। ਮੈਪ ਤੇ ਭਰੋ DSP farm Bhagi Vandar ਤੇ ਆ ਕੇ ਲਿਜਾ ਸਕਦੇ ਹੋ ਮੁਰਗੀਆਂ। ਸਾਰੇ ਤਰ੍ਹਾਂ ਦੇ ਜਾਨਵਰ ਹੁੰਦੇ ਆ ਆਪਣੇ ਕੋਲੇ। ਧੰਨਵਾਦ ਜੀ। ਓਕੇ ਆ ਨਿੱਕਿਆ।
ਜੇ ਮਿੱਤਰੋ ਤੁਸੀਂ ਵੀ ਘੈਂਟ ਘੈਂਟ ਜਾਨਵਰ ਲੈਣੇ ਆ ਤਾਂ DSP farm ਤੇ ਆ ਜਾਇਓ ਜੀ। ਮੈਪ ਤੇ ਲੋਕੇਸ਼ਨ ਭਰੋ DSP farm Bhagi Vandar, correct location ਆ ਜਾਊਗੀ ਜੀ। ਕੰਮ ਥੋੜਾ ਜ਼ਿਆਦਾ ਹੁੰਦਾ, ਫੋਨ ਘੱਟ ਚੱਕੇ ਜਾਂਦੇ ਆ ਬਾਈ ਜੀ। ਜਾਨਵਰਾਂ ਦੀ ਡੇਲੀ ਅਪਡੇਟ ਦਿੱਤੀ ਹੁੰਦੀ ਹੈ, ਮੁਰਗੀਆਂ ਦੀ ਵੀਡੀਓ ਪਾਈ ਹੁੰਦੀ ਹੈ, ਰੇਟ ਨਾਲ ਪਾਇਆ ਹੁੰਦਾ ਜੀ। ਡੇਟ ਰੇਟ ਦੇਖ ਕੇ ਆ ਜਾਇਆ ਕਰੋ ਬਾਈ ਜੀ। ਧੰਨਵਾਦ। ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਮਿੱਤਰੋ। ਘੈਂਟ ਜਾਨਵਰ ਹੁੰਦੇ।